Firozpur ਥਾਣਾ ਗੁਰੂ ਹਰਸਹਾਏ ਦੀ ਪੁਲਿਸ ਵੱਲੋਂ ਇੱਕ ਪੰਦਰਾਂ ਲੋਕਾਂ ਦੇ ਇੱਕ ਮਾਮਲਾ ਦਰਜ ਕੀਤਾ ਗਿਆ। ਉਹ ਧਾਰਾ ਲਗਾਈ ਗਈ ਹੈ ਵੀ ਉਹਨਾਂ ਨੇ ਜਿਹੜੇ ਪੁਲਿਸ ਦੀ ਜਿਹੜੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ, ਜਿਸ ਕਰਕੇ ਪੰਦਰਾਂ ਲੋਕਾਂ ਦੇ ਜਿਹੜਾ ਮਾਮਲਾ ਦਰਜ ਕ- ਕੀਤਾ ਗਿਆ। ਗੁਰੂ ਸਾਹਿਬ ਦੇ ਥਾਣੇ ਦੇ ਵਿੱਚ ਜਿਹੜਾ ਪਿੰਡ ਪੈਂਦਾ ਮੋਹਨ ਕੇ ਉਤਾੜ, ਉੱਥੋਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਵੀ ਜਿੱਥੇ ਪੁਲਿਸ ਵੱਲੋਂ ਇੱਕ ਸ਼ਖਸ ਨੂੰ ਨਸ਼ੇ ਦੇ ਮਾਮਲੇ ਵਿੱਚ ਨੇ ਗ੍ਰਿਫਤਾਰ ਕਾਬੂ ਕਰਨ ਵਾਸਤੇ ਗਈ ਸੀ, ਲੇਕਿਨ ਉੱਥੋਂ ਜਿਹੜੇ ਸਾਰੇ ਲੋਕਾਂ ਨੇ ਉਹ ਇਕੱਠੇ ਹੋ ਕੇ ਉਸ ਸ਼ਖਸ ਨੂੰ ਅ, ਗ੍ਰਿਫਤਾਰ ਨਹੀਂ ਹੋਣ ਦਿੱਤਾ ਤੇ ਕਾਬੂ ਕਰਨ ਨਹੀਂ ਦਿੱਤਾ, ਜਿਸ ਕਰਕੇ ਉੱਥੇ ਕਾਫ- ਕਾਫੀ ਪੁਲਿਸ ਤੇ ਜਿਹੜੇ ਆਮ ਲੋਕਾਂ ਦੇ ਵਿੱਚ ਕਹਾ ਸੁਣੀ ਹੋਈ ਤੇ ਬਹਿਸਮ ਬਸਾਈ ਵੀ ਜਿਹੜੀ ਹੋਈ ਹੈ, ਜਿਹਦੀ ਵੀਡੀਓ ਵੀ ਜਿਹੜੀ ਆ ਵਾਇਰਲ ਹੋਈ ਹੈ। ਲੇਕਿਨ ਉਸ ਆਧਾਰ ਤੇ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕੀਤਾ, ਲੇਕਿਨ ਪਰਿਵਾਰ ਵਾਲਿਆਂ ਨੇ ਦੋਸ਼ ਲਾਇਆ ਵੀ ਸਾਡੇ ਅਮ, ਤੇ ਬਿਲਕੁਲ ਨਜਾਇਜ਼ ਜਿਹੜਾ ਪਰਚਾ ਕੀਤਾ ਗਿਆ, ਵੀ ਕੋਈ ਵੀ ਇਹੋ ਜਿਹਾ ਮਾਮਲਾ ਨਹੀਂ ਸੀ ਜਿਸ ਕਰਕੇ ਪੁਲਿਸ ਨੇ ਮਤਲਬ ਕਿ ਗ੍ਰਿਫਤਾਰ ਕਰਨ ਵਾਸਤੇ ਜਾਂ ਮੁੰਡੇ ਨੂੰ ਫੜਨ ਵਾਸਤੇ ਜਿਹੜੀ ਇਹ ਘਰ ਵਿੱਚ ਪਹੁੰਚੀ ਸੀ, ਲੇਕਿਨ ਅਸੀਂ ਉਹਨੂੰ ਬਿਲ ਆਰਾਮ ਦੇ ਨਾਲ ਉਹਨੂੰ ਪੁਲਿਸ ਨੂੰ ਜਿਹੜਾ ਅਮ, ਨਾਲ ਲਿਜਾਣ ਤੋਂ ਜਿਹੜਾ ਰੋਕਿਆ, ਜਿਸ ਕਰਕੇ ਪੁਲਿਸ ਨੇ ਸਾਡੇ ਤੇ ਮਾਮਲਾ ਦਰਜ ਕੀਤਾ। ਪੁਲਿਸ ਨੇ ਉਸ ਪਰਿਵਾਰ ਸਮੇਤ ਪੰਦਰਾਂ ਲੋਕਾਂ ਦੇ ਜਿਹੜਾ ਮਾਮਲਾ ਦਰਜ ਕੀਤਾ, ਜੋ ਦਰਸਾ ਰਿਹਾ ਕਿਸ ਤਰ੍ਹਾਂ ਪੁਲਿਸ ਨੇ ਅਹਿਮ ਵੀ ਉਹਨਾਂ ਤੇ ਜਿਹੜਾ ਵੀ ਮਾਮਲਾ ਦਰਜ ਕਰਕੇ ਵੀ ਕਾਨੂੰਨੀ ਕਾਰਵਾਈ ਦੇ ਵਿੱਚ ਵਿਘਨ ਪਾਉਣ ਦਾ ਜਿਹੜੀ ਧਾਰਾਵਾਂ ਜਿਹੜੀਆਂ ਜੋੜੀਆਂ ਹੋਈਆਂ। ਪਰਿਵਾਰ ਨੇ, ਜਿਹੜੇ ਪੀੜਿਤ ਪਰਿਵਾਰ ਹੈਗਾ, ਉਹਨਾਂ ਨੇ ਵੀਡੀਓ ਜਾਰੀ ਕੀਤੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਪੁਲਿਸ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਕੁੱਟਮਾਰ ਨਹੀਂ ਹੋਈ ਜਾਂ ਉਹਦੇ ਨਾਲ ਹੱਥਾਪਾਈ ਨਹੀਂ ਹੋਈ, ਜਿਸ ਕਰਕੇ ਜੋ ਦੋਸ਼ ਜਿਹੜੇ ਪੁਲਿਸ ਨੇ ਉਹਨਾਂ ਪਰਿਵਾਰਾਂ ਤੇ ਲਗਾਏ, ਕਿਉਂਕਿ ਉਹਨਾਂ ਪਰਿਵਾਰਾਂ ਤੇ ਵੀ ਦੋਸ਼ ਲਗਾਏ ਕਿ ਉਹਨਾਂ ਨੇ ਇੱਟ ਪੱਥਰਾਂ ਨਾਲ ਪ- ਜਿਹੜਾ ਪਥਰਾਅ ਵੀ ਜਿਹੜਾ ਪੁਲਿਸ ਤੇ ਕੀਤਾ, ਲੇਕਿਨ ਇਹ ਸਾਰੀਆਂ ਗੱਲਾਂ ਤੋਂ ਪਰਿਵਾਰ ਨੇ ਨਕਾਰਿਆ ਤੇ ਪੀੜਿਤ ਲੋਕਾਂ ਨੇ ਨਕਾਰਦੇ ਹੋਇਆ ਉੱਚ ਜਿਹੜੀ ਸਤਰ ਦੀ ਜਿਹੜੀ ਆ ਇਨਕੁਆਇਰੀ ਦੀ ਮੰਗ ਕੀਤੀ ਹੈ, ਤਾਂ ਜੋ ਉਹਨਾਂ ਦੇ ਜਿਹੜਾ ਵੀ ਉਹਨਾਂ ਦੇ ਮੁਤਾਬਿਕ ਕਿਹਾ ਗਿਆ ਵੀ ਜੇ ਸਾਡੇ ਤੇ ਝੂਠਾ ਪਰਚਾ ਹੋਇਆ ਉਹਨੂੰ ਰੱਦ ਕੀਤਾ ਜਾਵੇ ਤੇ ਜਿਹੜੀ ਮਾਮਲੇ ਦੀ ਸੱਚਾਈ ਆ ਉਹ ਸਾਹਮਣੇ ਆ- ਅਮ, ਸਾਹਮਣੇ ਆ ਸਕੇ, ਕਿਉਂਕਿ ਇਸ ਮੁ ਲੜਕੇ ਤੇ ਜਿਹੜਾ ਦੋਸ਼ ਪੁਲਿਸ ਨੇ ਲਗਾਇਆ ਸੀਗਾ ਵੀ ਨਸ਼ੇ ਨੂੰ ਲੈ ਕੇ ਵੀ ਉਹਨੂੰ ਕ- ਜਿਹੜਾ ਕ- ਕਾਬੂ ਕਰਨ ਵਾਸਤੇ ਪੁਲਿਸ ਉਹਨਾਂ ਦੇ ਘਰ ਵਿੱਚ ਪਹੁੰਚੀ ਸੀ, ਜਦੋਂ ਪਿੰਡ ਵਾਲਿਆਂ ਨੇ ਤੇ ਜਾਂ ਪਰਿਵਾਰ ਵਾਲਿਆਂ ਨੇ, ਆਸ-ਪਾਸ ਦੇ ਲੋਕਾਂ ਨੇ ਇਕੱਠੇ ਹੋ ਕੇ ਉਸ ਦਾ ਵਿਰੋਧ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਤੇ ਹੁਣ ਪੀੜਿਤ ਪਰਿਵਾਰ ਜਿਹੜਾ ਵੀਡੀਓ ਜਾਰੀ ਕਰਕੇ ਮੰਗ ਕਰਦਾ ਦਿਖਾਈ ਦੇ ਰਿਹਾ ਕਿ ਪੁਲਿਸ ਦੀ ਜਿਹੜੀ ਧੱਕੇਸ਼ਾਹੀ ਜਿਹੜੀ ਹੈਗੀ ਆ ਉਹਦੀ ਜਿਹੜੀ ਉੱਚ ਸਤਰੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਤਾਂ ਜੋ ਦੁੱਧ ਦਾ ਦੁੱਧ ਜਿਹੜਾ ਪਾਣੀ ਦਾ ਪਾਣੀ ਹੋ ਸਕੇ ਤੇ ਸਾਡੇ ਉੱਤੇ ਜਿਹੜੇ ਝੂਠਾ ਪਰਚਾ ਦਰਜ ਕੀਤਾ ਉਹਨੂੰ ਰੱਦ ਜਿਹੜਾ ਉੱਚ ਅਧਿਕਾਰੀ ਜਿਹੜੇ ਉਹ ਕਰ ਸਕਣ।
ਜੀ, ਮੇਰਾ ਨਾਮ ਮੋਨਿਕਾ ਰਾਣੀ ਹੈਗਾ। ਮੈਂ ਮੋਹਨ ਕੇ ਉਤਾੜ ਵਿਆਹੀ ਹੋਈ ਹਾਂ ਇੱਥੇ।
ਹਾਂਜੀ ਹਾਂਜੀ, ਤੇ ਕੀ ਗੱਲਬਾਤ ਹੋਈ?
ਹਾਂਜੀ। ਪਿੰਡ 'ਚ।
ਤੁਸੀਂ ਪਹਿਲਾਂ ਗਰਭਵਤੀ ਸੀ ਤੇ ਡਿਲੀਵਰੀ ਹੋਈ ਸੀ ਬੱਚੇ ਦੀ?
ਹਾਂਜੀ।
ਕਿੰਨੀ ਦੇਰ ਤੱਕ?
ਹਾਂਜੀ, ਮੇਰੀ ਡਿਲੀਵਰੀ ਹੋਈ ਹੈ, ਮੇਰੇ ਇੱਥੇ ਇੱਕ ਮਹੀਨੇ ਦਾ ਜਵਾਕ ਆ।
ਹਾਂ, ਕੀ ਕਾਰਨ ਹੋਇਆ?
ਜੀ। ਹਾਂਜੀ।
ਕੀ ਕਾਰਨ ਹੋਇਆ ਜਿਹੜਾ ਪੁਲਿਸ ਆ ਕੇ ਜਿਹੜਾ ਤੁਹਾਡੇ ਤੇ?
ਪੁਲਿਸ ਕਾਰਨ ਇਹੀ ਸੀ- ਕਾਰਨ ਸਾਨੂੰ ਆਪ ਨੂੰ ਨਹੀਂ ਪਤਾ ਸੀ। ਇਹਨਾਂ ਕੋਲ ਇਹੀ ਪੁੱਛਦੇ ਰਹੇ ਕਿ ਹਾਂ ਵੀ ਤੁਸੀਂ ਇਹਨਾਂ ਨੂੰ ਫੜਿਆ ਕਿਉਂ ਆ? ਜੀ ਮੇਰੇ ਘਰ ਵਾਲੇ ਨੂੰ ਫੜਿਆ ਸੀਗਾ, ਇਹਨਾਂ ਕਿ ਕਿਉਂ ਫੜਿਆ ਤੁਸੀਂ, ਇਹਨਾਂ ਦੀ ਗਲਤੀ ਕੀ ਹੈ? ਸਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਸੀ, ਇਹਨਾਂ ਕੋਲ ਅਸੀਂ ਸਮਾਨ ਫੜਿਆ ਸੀ ਕਿ ਕੋਈ ਜਿਹੜਾ ਸਮਾਨ ਫੜਿਆ, ਕੋਈ ਵੀ ਜਿਹੜਾ ਕੁਛ ਵੀ ਫੜਿਆ ਤੁਸੀਂ ਉਹ ਸਾਨੂੰ ਦਿਖਾ ਦਿਓ। ਕਹਿੰਦੇ ਉਹ ਆ ਜਾਂਦਾ ਹੈ। ਆ ਜਾਂਦਾ ਮਤਲਬ ਕਿ ਹਾਂ ਵੀ ਉਹਨਾਂ ਨੇ ਬਾਹਰੋਂ ਮੰਗਵਾਉਣਾ ਸੀਗਾ ਕਿਤੇ।
ਕਿੰਨੇ ਜਣੇ ਆਏ ਸੀ ਫੜਨ ਵਾਲੇ?
ਤਿੰਨ ਜਣੇ ਸੀਗੇ ਤੇ ਉਹਨਾਂ ਨੇ ਬਾਅਦ ਚ ਗੱਡੀ ਤੇ ਪੁਲਿਸ ਹੋਰ ਮੰਗਵਾਈ ਸੀਗੀ।
ਵਰਦੀਆਂ ਨਹੀਂ ਸਾਰੇ।
ਵਰਦੀ ਜਿਹੜੇ ਪਹਿਲਾਂ ਆਏ ਸੀ ਉਹਨਾਂ ਨੇ ਉਹ ਸਿਵਲ ਡਰੈਸ 'ਚ ਸੀਗੇ, ਕੋਈ ਵਰਦੀ ਨਹੀਂ ਪਾਈ ਹੋਈ ਸੀ ਉਹਨਾਂ ਨੇ ਜੀ।
ਹੂੰ। ਤੇ ਜਦੋਂ ਫੜਿਆ ਤੇ ਕੁੱਟਮਾਰ ਵੀ ਕੀਤੀ?
ਜੀ, ਸਾਡੇ ਵੱਲੋਂ ਕੋਈ ਕੁੱਟਮਾਰ ਨਹੀਂ ਹੋਈ।
ਨਹੀਂ, ਉਹਨਾਂ ਨੇ ਪੁਲਿਸ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਜੀ, ਮੇਰੇ ਘਰ ਵਾਲੇ ਨੂੰ ਕੁੱਟਿਆ ਉਹਨਾਂ ਨੂੰ, ਉਹਨਾਂ ਦੇ ਦੋਨਾਂ ਕੰਨਾਂ ਤੇ ਮਾਰਿਆ, ਉਹਨਾਂ ਦੇ ਇੱਕ ਇੱਕ ਕੰਨ ਦਾ ਪਰਦਾ ਖਰਾਬ ਹੋ ਗਿਆ ਜੀ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਹਾਂਜੀ, ਸਾਨੂੰ ਉੱਥੇ ਜਦੋਂ ਥਾਣੇ ਲੈ ਕੇ ਗਏ, ਸਾਡੇ ਨਾਲ ਐਸਐਚਓ ਸਾਹਿਬ ਨੇ ਖੁਦ ਕੁੱਟਿਆ।
ਕਿੰਨੇ ਜਣੇ ਚੁੱਕ ਕੇ ਲੈ ਗਏ ਸਨ?
ਤਿੰਨ ਜਣੇ ਨੂੰ ਲੈ ਕੇ ਗਏ ਨੇ, ਇੱਕ ਮੇਰੀ ਚਾਚੀ ਸੱਸ ਸੀਗੇ ਤੇ ਇੱਕ ਮੇਰੀ ਦਰਾਣੀ ਸੀਗੀ।
ਤੇ ਕੀ ਵਜ੍ਹਾ ਸੀ ਤੁਹਾਡੀ? ਕੋਈ ਵੀਡੀਓ ਬਣਾਉਣ ਦੀ ਵਜ੍ਹਾ ਸੀ, ਕੀ ਕਾਰਨ?
ਹਾਂਜੀ, ਕਹਿੰਦੇ ਸੀਗੇ ਕਿ ਹਾਂ ਵੀ ਤੁਸੀਂ ਬੰਦਾ ਛੁਡਾਇਆ।
ਹੂੰ।
ਜੀ, ਬੰਦਾ ਤਾਂ ਹਾਂ ਵੀ ਕੋਈ ਗਲਤੀ ਹੋਵੇ ਤਾਂ ਉਹਦੀ ਸੁਣ ਜਾਂਦੀ ਹੈ।
ਹੂੰ।
ਤੇ ਉਹ ਜਦੋਂ ਹਾਂ ਵੀ ਸਾਡਾ ਬੰਦਾ ਇ- ਇੱਥੇ ਹੀ ਖੜਾ ਸੀਗਾ ਸਾਈਡ ਤੇ, ਤੇ ਉਹ ਸਾਨੂੰ ਘੇਰ ਕੇ ਸਾਨੂੰ ਲੈ ਗਏ ਫਿਰ ਉਸ ਤੋਂ ਬਾਅਦ।
ਕੁੱਟਮਾਰ ਸਾਰਿਆਂ ਨੇ ਕੀਤੀ?
ਹਾਂਜੀ।
ਲੇਡੀ ਨਾਲ ਵੀ ਹੋਈ?
ਲੇਡੀਜ਼ ਨਾਲ ਨ- ਜੀ ਉੱਥੇ- ਇੱਥੇ ਤਾਂ ਕੋਈ ਕੁੱਟਮਾਰ ਨਹੀਂ ਹੋਈ। ਸਾਨੂੰ ਜਦੋਂ ਉੱਥੇ ਥਾਣੇ ਲੈ ਗਏ, ਉੱਥੇ ਜਾ ਕੇ ਸਾਨੂੰ ਕਿ ਹਾਂ ਵੀ ਐਸਐਚਓ ਸਾਹਿਬ ਨੇ ਖੁਦ ਕੁੱਟਿਆ, ਕਿਸੇ ਦੇ ਬੰਦਾ ਭਜਾਤਾ।
ਬੈਠ ਬੈਠ ਕੇ ਕਢਾਈ?
ਹਾਂਜੀ, ਡੰਡ ਬੈਠਕਾਂ ਕਢਾਈਆਂ ਸੀਗੀਆਂ।
ਹਾਂ।
ਮੇਰੇ ਹਜੇ ਮਹੀਨੇ ਮਹੀਨਾ ਹੋਇਆ ਵੱਡਾ ਆਪਰੇਸ਼ਨ ਹੋਏ ਨੂੰ, ਮੇਰੇ ਇੱਕ ਮਹੀਨੇ ਦੀ ਗੁੜੀਆ ਹੋਈ ਹੈ ਜੀ।
ਹਾਂ। ਹੋਰ ਕੀ ਮੰਗ ਹੈ ਤੁਹਾਡੀ?
ਹਾਂਜੀ।
ਤੁਹਾਡੀ ਕੀ ਮੰਗ?
ਜੀ, ਮੰਗ ਇਹੀ ਹੈ ਕਿ ਸਾਡੇ ਤੇ ਸਾਡੇ ਤਾਂ ਹੁਣ ਨਜਾਇਜ਼ ਪਰਚਾ ਪਾਇਆ ਹੋਇਆ ਤੇ ਸਾਡੀ ਤਾਂ ਗਲਤੀ ਕੋਈ ਹੈ ਨਹੀਂ ਸੀਗੀ।
ਸਾਰੇ ਪਰਿਵਾਰ ਤੇ ਕਰ?
ਹਾਂਜੀ, ਸਾਡੇ ਸਾਰੇ ਪਰਿਵਾਰ ਤੇ ਕੀਤਾ, ਸਾਡੇ ਪੰਦਰਾਂ ਜਣਿਆਂ ਦਾ ਨਾਮ ਲਿਖਿਆ ਹੋਇਆ ਉਹਨਾਂ ਨੇ ਤੇ ਪੰਦਰਾਂ ਜਣਿਆਂ ਤੇ ਕਹਿੰਦੇ ਹਾਂ ਵੀ ਪ- ਪਰਚਾ ਹੈਗਾ।
ਹਾਂ। ਹਾਂ।
ਹਮ, ਹੁਣ ਅਸੀਂ ਕਿੱਥੇ ਜਾਈਏ?
ਹੁਣ ਹੁਣ ਮੁੱਖ ਮੰਤਰੀ ਨੇ ਕੀ ਅਪੀਲ ਕਰਨਾ ਚਾਹੋਗੇ?
ਵੀ ਇਹੀ ਕਹਿੰਦੇ ਕਿ ਹਾਂ ਵੀ ਵੀ ਪੁਲਿਸ ਵਾਲੇ ਨੇ ਐਵੇਂ, ਇੱਕ ਤਾਂ ਸਾਡੀ ਪਹਿਲੀ ਗੱਲ ਤੇ ਇਹ ਕਿ ਐਸਐਚਓ ਨੂੰ ਸਾਡੇ ਉੱਤੇ ਹੱਥ ਚੱਕਣ ਦਾ ਅਧਿਕਾਰ ਨਹੀਂ ਹੈਗਾ। ਦੂਜੀ ਗੱਲ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੁੰਦੀ ਹੈ, ਤੁਸੀਂ ਮੌਕੇ ਤੇ ਦੱਸੋ ਉਹਨਾਂ ਨੂੰ, ਠੀਕ ਹੈ? ਤੇ ਹਾਂ ਵੀ ਉਹਨਾਂ ਨੂੰ ਕਹੋ ਕਿ ਹਾਂ, ਉਹਨਾਂ ਨੂੰ ਇਹ ਵੀ ਹੈ ਕਿ ਹਾਂ ਵੀ ਜੇ ਕੋਈ ਗਲਤੀ ਹੋਏ ਤਾਂ ਕਿਸੇ ਨੂੰ ਕੁਝ ਕਹੋ ਤੇ ਜਨਤਾ ਵੈਸੇ ਕੁਛ ਨਾ ਕਵੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਜੀ, ਇਹੀ ਹੈ ਕਿ ਹਾਂ ਵੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੀ ਪੁਲਿਸ ਆਪ ਜਿਹੜੀ ਜਨਤਾ ਨਾਲ ਕੁੱਟਮਾਰ ਕਰ ਰਹੀ ਹੈ, ਝੂਠੇ ਪਰਚੇ ਪਾ ਰਹੀ ਹੈ, ਇਹ ਕਿਉਂ?
ਹੂੰ।
ਹਨਾ ਜੀ।
ਤੇ ਹੁਣ ਇਹ ਕਿਸ ਤਰ੍ਹਾਂ ਤੁਸੀਂ ਇਨਸਾਫ ਲੈਣ ਜਾਓਗੇ?
ਜੀ, ਸਾਡੇ ਤੇ ਪਰਚਾ ਜਿਹੜਾ ਹੋਇਆ, ਉਹਨਾਂ ਨੂੰ ਕਿ ਹਾਂ ਵੀ ਇਹਨਾਂ ਨੂੰ ਕਿ ਹਾਂ ਵੀ ਕੈਂਸਲ ਕਰਨ ਨੂੰ, ਠੀਕ ਹੈ, ਕਿ ਹਾਂ ਵੀ ਜਿਹੜੀ ਸਾਡੀ ਕੁੱਟਮਾਰ ਹੋਈ ਹੈ, ਜੇ ਮੇਰੇ ਘਰ ਘਰ ਵਾਲੇ ਤੇ ਪਰਦਾ ਖਰਾਬ ਹੋ ਗਿਆ ਕੰਨ ਦਾ, ਉਹਦਾ ਇਲਾਜ ਕੌਣ ਕਰਾਊਗਾ ਜੀ?
ਹੂੰ। ਹੂੰ। ਬਹੁਤ ਜ਼ਿਆਦਾ ਕੁੱਟਮਾਰ ਕੀਤੀ ਨੇ?
ਹਾਂਜੀ, ਉਹਨਾਂ ਦੇ ਦੋਨੋਂ ਸਾਈਡ ਤੇ ਕੰਨ ਤੇ ਮਾਰੇ ਆ ਜੀ, ਤੇ ਉਹਨਾਂ ਦੇ ਇੱਕ ਸਾਈਡ।
ਹੂੰ। ਨਿਕਲਿਆ ਕੁਛ ਨਹੀਂ?
ਹਾਂਜੀ।
ਨਿਕਲਿਆ ਕੁਛ ਨਹੀਂ?
ਨਹੀਂ ਜੀ, ਕੁਛ ਵੀ ਨਹੀਂ ਸੀਗਾ ਉਹਨਾਂ ਕੋਲ।
ਹੂੰ।
ਠੀਕ ਹੈ, ਉਹਨਾਂ ਦਾ ਕੰਨ ਦਾ ਪਰਦਾ ਖਰਾਬ ਹੋ ਗਿਆ, ਹੁਣ ਉਹਨਾਂ ਦਾ ਇਲਾਜ ਸਾਨੂੰ ਅਲੱਗ ਤੋਂ ਕਰਵਾਉਣਾ ਪੈਣਾ।
ਹੁਣ ਮੰਗ ਹੈਗੀ ਵੀ ਇਹਦਾ ਇਨਸਾਫ ਮਿਲੇ ਤਾਂ?
ਹਾਂਜੀ ਸਰ ਜੀ, ਇਨਸਾਫ ਤਾਂ ਮਿਲਣਾ ਚਾਹੀਦਾ ਸਾਨੂੰ।
ਹਾਂਜੀ, ਕੀ ਨਾਮ ਤੁਹਾਡਾ?
ਜਦੋਂ ਪੁੱਛਣਗੇ ਨਾ ਉਦੋਂ ਦੱਸਣਾ।
ਮੇਰਾ ਨਾਮ ਅਨੀਸ਼ਾ ਰਾਣੀ ਹੈ।
ਹਾਂਜੀ।
ਤੇ
ਅਨੀਸ਼, ਕੀ ਹੋਇਆ ਜਿਹੜੀ ਤੁਹਾਡੀ ਕੁੱਟ ਜਿਹੜੀ ਤੁਹਾਨੂੰ ਪੁਲਿਸ ਨੇ ਜਿਹੜੇ ਤੁਹਾਡੇ ਤੇ ਪਰਚਾ ਦਿੱਤਾ?
ਅਸੀਂ ਘਰ ਬੈਠੇ ਸੀ, ਪੌਣੇ ਇੱਕ ਦਾ ਟਾਈਮ ਹੈਗਾ ਸੀ ਤੇ ਸਾਨੂੰ ਕਹਿਣ ਆਏ ਸੀ ਵੀ ਤੁਹਾਡੇ ਭਰਾ ਨੂੰ ਕੁੱਟੀ ਜਾ ਰਹੇ ਨੇ ਪੁਲਿਸ ਵਾਲੇ, ਤੇ ਅਸੀਂ ਭੱਜ ਕੇ ਗਏ। ਪਹਿਲਾਂ ਤਾਂ ਉਹਨਾਂ ਨੂੰ ਬਹੁਤ ਕੁੱਟਿਆ ਜਾ ਰਿਹਾ ਸੀ, ਪਿੱਛੇ ਅਸੀਂ ਬਾਅਦ ਚ ਗਏ ਤਾਂ ਫਿਰ ਵੀ ਕੁੱਟੀ ਜਾ ਰਹੇ ਸੀ। ਅਸੀਂ ਛੁਡਾਉਣ ਗਏ ਸੀ ਤੇ ਉੱਥੇ ਪੁਲਿਸ ਵਾਲੇ ਸੀ ਤੇ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀਡੀਓ ਬਣਾਓ, ਅਸੀਂ ਬਣਾ ਰਹੇ ਸੀ ਤੇ ਸਾਡੇ ਤੇ ਉਹਨਾਂ ਨੇ ਝੂਠਾ ਪਰਚਾ ਪਾਤਾ ਮੇਰੇ ਤੇ, ਤੇ ਮੇਰੀ ਲਾਈਫ ਸਾਰੀ ਖਰਾਬ ਹੋ ਜਾਣੀ ਹੈ। ਤੇ
ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੀ ਕਰਦੇ ਹੋ, ਪੜ੍ਹਦੇ ਹੋ?
ਅਸੀਂ ਮੈਂ ਬੀਏ ਕਰ ਰਹੀ ਹਾਂ ਤੇ ਇਸ ਕਾਰਨ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਲਾਈਫ ਖਰਾਬ ਹੋ ਸਕਦੀ ਹੈ ਤੇ ਇਸ ਲਈ ਕਿ ਮੇਰਾ ਝੂਠਾ ਪਰਚਾ ਪਾਇਆ ਗਿਆ ਉਹ ਰੱਦ ਕਰ ਦਿੱਤਾ ਜਾਵੇ।
ਹਾਂ ਹਾਂ ਪਰ ਕੀ ਤੁਹਾਡਾ ਜਿਹੜਾ ਤੁਹਾਡਾ ਕੀ ਗੁਨਾਹ ਸੀਗਾ?
ਮੇਰਾ ਤਾਂ ਗੁਨਾਹ ਕੋਈ ਨਹੀਂ ਸੀ, ਮੈਨੂੰ ਤਾਂ ਕਿਸੇ ਨੇ ਕਿਹਾ ਸੀ ਵੀ ਵੀਡੀਓ ਬਣਾਉਣ ਲਈ ਤੇ ਮੈਂ ਬਣਾ ਰਹੀ ਸੀ।
ਹਾਂ
ਮੈਨੂੰ ਨਹੀਂ ਪਤਾ ਵੀ ਇੰਨਾ ਸਭ ਹੋ ਜਾਏਗਾ ਤੇ ਨਾ ਅਸੀਂ ਕਦੇ ਇਸ ਪੰਗੇ 'ਚ ਕਦੇ ਪਏ।
ਹੂੰ। ਹਾਂ
ਥਾਣੇ ਤੁਹਾਨੂੰ ਵੀ ਨਾਲ ਲੈ ਕੇ ਗਏ ਸੀ?
ਥਾਣੇ ਤਾਂ ਨਹੀਂ ਸਾਨੂੰ ਲੈ ਕੇ ਗਏ, ਬਟ ਸਾਡੇ ਤੇ ਪਰਚਾ ਮੇਰੇ ਤੇ ਪਾਇਆ ਗਿਆ ਹੈ।
ਹੂੰ। ਠੀਕ, ਹੁਣ ਮੰਗ ਹੈ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਜੀ ਅ, ਮੋਹਨ ਕੇ ਉਤਾੜ ਦੇ ਵਿੱਚ ਵਿਸ਼ਵਜੀਤ ਉਰਫ ਵਿੱਕੀ ਨਾਂ ਦਾ ਮੁੰਡਾ ਸੀਗਾ, ਜਿਸ ਤੇ ਪੁਲਿਸ ਨੂੰ ਸ਼ੱਕ ਸੀਗਾ ਵੀ ਉਹਦੇ ਕੋਲ ਕੁਛ ਨਾ ਕੁਛ ਨਸ਼ੀਲਾ ਪਦਾਰਥ ਜਾਪਦਾ, ਜਿਸ ਨੂੰ ਉਦੋਂ ਟੀਮ ਨੇ ਸਾਡੀ ਜਾ ਕੇ ਅਰੈਸਟ ਕਰ ਲਿਆ ਸੀ, ਫੜ ਲਿਆ ਸੀਗਾ। ਪਰ ਉਸ ਤੋਂ ਬਾਅਦ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀਗੇ, ਜਿਹੜੀ ਉਹਦੀ ਘਰਵਾਲੀ ਸੀ ਤੇ ਉਹਦੇ ਨਾਲ ਹੋਰ ਦੋ ਤਿੰਨ ਲੇਡੀ ਸੀਗੀਆਂ ਤੇ ਉਹਦੇ ਜਿਹੜੇ ਚਾਚੇ ਤਾਏ ਦੇ ਮੁੰਡੇ ਸੀਗੇ, ਉਹ ਆ ਕੇ ਪੁਲਿਸ ਪਾਰਟੀ ਦੇ ਗਲ ਪੈ ਗਏ ਤੇ ਉਹਨਾਂ ਨੇ ਉੱਥੋਂ ਉਹਨੂੰ ਮੁੰਡੇ ਨੂੰ ਛੁਡਾ ਕੇ ਤੇ ਉੱਥੋਂ ਭਜਾ ਦਿੱਤਾ, ਜਿਸ ਤੇ ਅਸੀਂ ਇੱਕ ਸੌ ਬਾਹਠ ਨੰਬਰ ਐਫ ਆਈ ਆਰ ਹੈ ਜਿਹੜੀ ਅਸੀਂ ਦਰਜ ਰਜਿਸਟਰ ਕੀਤੀ ਹੈ, ਜੋ ਕਿ ਧਾਰਾ ਇੱਕ ਸੌ ਬੱਤੀ, ਦੋ ਸੌ ਇੱਕੀ, ਦੋ ਸੌ ਬਾਹਠ, ਤਿੰਨ ਸੌ ਚਾਰ ਦੋ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਨੱਬੇ ਇਕਾਨਵੇਂ ਦੇ ਵਿੱਚ ਬੀ ਐਨ ਐਸ ਦੇ ਵਿੱਚ ਇਹ ਸ਼ਾਮਲ ਹੈ।
ਪੁਲਿਸ ਪਾਰਟੀ ਤੇ ਵੀ ਆਰੋਪ ਲਗਾ ਰਹੇ ਨੇ ਕੁੱਟਮਾਰ ਹੋਈ, ਕੀ ਮਾਮਲਾ?
ਪੁਲਿਸ ਪਾਰਟੀ ਨਾਲ ਤਾਂ ਪੁਲਿਸ ਪਾਰਟੀ ਦੀ ਤਾਂ ਗੱਲ ਪਈ ਸੀ, ਇਹ ਕੁੱਟਮਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।